ਖੋਟੇ ਰਹੇ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਨਾ ਹੈ ਅੱਜ ਕੱਲ ਜਦੋਂ ਵੀ ਤੁਸੀਂ ਆ WhatsApp ਨਾਲ ਕਰੋ ਨੋਰਮਲ ਫੋਨ ਦੇ ਕਾਲ ਕਿਸੇ ਨੂੰ ਆਪਾਂ ਕਰਦੇ ਆ ਤੇ ਗਵਰਨਮੈਂਟ ਆਫ ਇੰਡੀਆ ਦੀ ਤਰਫੋਂ ਇੱਕ ਚੇਤਾਵਨੀ ਆਂਦੀ ਹੈ ਵੀ ਬਚ ਕੇ ਰਹੋ ਤੁਹਾਨੂੰ ਬੇਵਕੂਫ ਬਣਾਉਣ ਵਾਸਤੇ ਬਹੁਤ ਸਾਰੇ ਲੋਕ ਤੁਹਾਨੂੰ ਕੁਝ ਸਕੀਮਾਂ ਦੱਸਣਗੇ ਕਿ ਫੌਰੀ ਤੌਰ ਤੇ ਐਨੀ ਤੁਹਾਨੂੰ ਇਨਕਮ ਹੋ ਜੂਗੀ ਤੁਸੀਂ ਇਸ ਸਕੀਮ 'ਚ ਹਿੱਸਾ ਪਾ ਲੋ ਮੈਂ ਸਮਝਦਾ ਹਾਂ ਵੀ ਭਾਰਤ ਸਰਕਾਰ ਨੂੰ ਜਿੱਥੇ ਲੋਕਾਂ ਨੂੰ ਸचेत ਕਰ ਰਹੀ ਹੈ ਉੱਥੇ ਪੰਜਾਬ ਸਰਕਾਰ ਦਾ ਵੀ ਕੋਈ ਇਲਾਜ ਕਰਨ ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਅੱਜ ਇੱਕ ਅਫੀਸ਼ੀਅਲ ਪੌਂਜੀ ਸਕੀਮ ਜਿਹਨੂੰ ਕਹਿੰਦੇ ਹੈ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਜਿਹੜੀ ਸਕੀਮ ਹੈ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਵੀ ਤੁਹਾਡੀ ਜ਼ਮੀਨ ਅਸੀਂ ਲੈ ਲਈ ਮੈਂ ਚੀਮਾ ਸਾਹਿਬ ਤੇ ਬਿਆਨ ਦੀ ਗੱਲ ਕਰ ਰਿਹਾ ਤੁਸੀਂ ਹੁਣੇ ਮੈਨੂੰ ਕੋਈ ਕਹਿ ਰਹੇ ਸੀ ਚੀਮਾ ਸਾਹਿਬ ਦੇ ਉੱਤੇ ਤੁਸੀਂ ਕੋਈ ਬਿਆਨ ਦਿਓ ਬਿਆਨ ਨਹੀਂ ਮੈਂ ਦੇਣਾ ਹੈ ਸਭ ਮੈਂ ਲੋਕਾਂ ਨੂੰ ਸचेत ਕਰਨ ਆਇਆ ਮੈਂ ਇੱਕ ਸਵਾਲ ਲੈ ਕੇ ਆਇਆ ਚੀਮਾ ਸਾਹਿਬ ਵਾਸਤੇ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਜਿਹੜੇ ਰੀਅਲ ਚੀਫ ਮਿਨਿਸਟਰ ਪੰਜਾਬ ਹੈ ਕੇਜਰੀਵਾਲ ਸਾਹਿਬ ਤਾਂ ਹੀ ਵੀ ਆ ਜਿਹੜਾ ਚੀਮਾ ਜੀ ਨੇ ਬਿਆਨ ਦਿੱਤਾ ਵੀ ਡੇਢ ਕਰੋੜ ਰੁਪਏ ਵਾਲੀ ਏਕੜ ਦੀ ਜਿਹੜੀ ਜ਼ਮੀਨ ਸੀਗੀ ਮੋਹੱਲੀ ਦੇ ਕੋਲ ਇਲਾ ਲੁਧਿਆਣੇ ਦੇ ਕੋਲ ਉਹ ਅੱਜ 7 ਕਰੋੜ ਰੁਪਏ ਹੋ ਗਈ ਸਾਡੇ ਵਾਲੀ ਸਕੀਮ ਲੱਗਣ ਦੇ ਬਾਅਦ ਮੇਰਾ ਪੁੱਛਣਾ ਚੀਮਾ ਸਾਹਿਬ ਨੂੰ ਹੈ ਚੀਮਾ ਸਾਹਿਬ ਜਿਹੜੇ ਕਿਸਾਨ ਦੀ ਜ਼ਮੀਨ ਉਹਦੇ ਵਿੱਚ ਆ ਗਈ ਤੁਹਾਡੇ ਵਾਲੀ ਸਕੀਮ ਦੇ ਅੰਦਰ ਕੀ ਉਹ ਆਪਣੀ ਜ਼ਮੀਨ ਵੇਚ ਸਕਦਾ ਹੈ ਅੱਜ ਦੇ ਦਿਨ ਜੇ ਕਿਸੇ ਨੂੰ ਅੱਜ 5 ਕਰੋੜ ਦੀ ਲੋੜ ਹੈ ਜਾਂ ਆਪਣੇ 1.5 ਕਰੋੜ ਦੀ ਲੋੜ ਹੈ ਮੈਂ ਤੁਹਾਨੂੰ ਪੁੱਛਣਾ ਚਾਹਨਾ ਕੀ ਉਹ ਆਪਣੀ ਜ਼ਮੀਨ ਜਾ ਕੇ ਬਾਜ਼ਾਰ 'ਚੇ ਵੇਚ ਸਕਦਾ ਹੈ ਕਿ ਜਾਂ ਜਿਹੜਾ ਸੈਕਸ਼ਨ 4 ਹੈ ਜਿਹੜਾ ਉਹ ਤੁਸੀਂ ਲਾਤ ਆਉ ਦੇਤੇ ਅੱਜ ਦੇ ਦਿਨ ਫੈਕਚੁਅਲ ਪੋਜੀਸ਼ਨ ਆ ਹੈ ਮੇਰੇ ਵਰਗੇ ਵਿਚਾਰੇ ਜਿਹੜੇ ਪਿੰਡੂ ਪਛੋਕੜਾ ਲੋਕ ਆ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਜਿਹੜੇ ਖਸਰਾ ਨੰਬਰ ਜਿਹੜੇ ਜ਼ਮੀਨਾਂ ਦੇ ਸਸਰੇ ਇਹਨਾਂ ਨੇ ਪਸਲੀ ਕਰਤੇ ਨੋਟੀਫਾਈ ਕਰਤੇ ਉਹ ਜ਼ਮੀਨ ਅੱਜ ਬਿਕ ਨਹੀਂ ਸਕਦੀ ਉਹ ਰਜਿਸਟਰੀ ਨਹੀਂ ਹੋ ਸਕਦੀ ਜ਼ਮੀਨ ਤੁਹਾਡੀ ਹੈ ਤੁਸੀਂ ਵੇਚ ਨਹੀਂ ਸਕਦੇ ਤੁਹਾਨੂੰ ਖਿਆਲੀ ਪਲਾਉ ਸਰਕਾਰ ਦਿਖਾ ਰਹੀ ਹੈ ਵੀ ਤੁਹਾਡੀ ਜ਼ਮੀਨ 7 ਕਰੋੜ ਰੁਪਏ ਦੀ ਹੋਗੀ ਤੇ ਵੇਚੂਗਾ ਕੌਣ ਇਹਨਾਂ ਵੱਡੇ ਰੀਅਲ ਏਸਟੇਟ ਜਿਹੜੇ ਡਿਵੈਲਪਰ ਆ ਉਹਨਾਂ ਨੂੰ ਵੇਚੂਗਾ ਕੌਣ 7 ਕਰੋੜ ਰੁਪਏ ਜਾਣਗੇ ਕਿਹਦੇ ਕੋਲ ਤੁਹਾਡੀ ਐਕਵਾਇਰ ਕਰਕੇ ਜ਼ਮੀਨ ਸਰਕਾਰ ਕੋਲ ਪੈਸੇ ਜਾਣਗੇ ਸਰਕਾਰ ਆਉਣੇ ਪਾਉਣੇ ਦਾਮਾਂ ਦੇ ਅੰਦਰ ਉਹਨਾਂ ਵੱਡੇ ਜਿਹੜੇ ਡਿਵੈਲਪਰ ਆ ਉਹਨਾਂ ਨੂੰ ਦੇਊਗੀ ਜੇ 7 ਕਰੋੜ ਦੀ ਜ਼ਮੀਨ ਹੈ ਤਾਂ ਉਹਨਾਂ ਨੂੰ ਕਹਿਣਗੇ ਅਸੀਂ ਤੁਹਾਨੂੰ ਸਾਢੇ ਤਿੰਨ ਦਿਨ ਨੇ ਆ ਸਾਢੇ ਤਿੰਨ ਸਾਨੂੰ પાਸੇ ਦੇ ਦਿਓ ਤੇ ਬਾਅਦ 'ਚ ਤੁਹਾਨੂੰ ਕਹਿਣਗੇ ਵੀ ਡਿਵੈਲਪ ਜਦੋਂ ਹੋਊਗੀ ਤੁਹਾਨੂੰ ਇਸੇ ਪਲਾਟ ਦੇ ਦੇਵਾਂਗੇ ਲੋਕਾਂ ਨੂੰ ਸਿੱਧੇ ਗੁੰਮਰਾਹ ਕਰ ਰਹੀ ਆ ਸਰਕਾਰ ਇਸ ਸਰਕਾਰ ਦਾ ਅਗਰ ਨਾਮ ਪੌਂਸੀ ਸਰਕਾਰ ਕਰ ਦਿੱਤਾ ਜਾਵੇ ਆਮ ਆਦਮੀ ਸਰਕਾਰ ਦੀ ਬਜਾਏ ਤਾਂ ਮੈਂ ਸਮਝਦਾ ਬਿਹਤਰ ਹੋਊਗਾ ਤੇ ਮੈਂ ਇਹਨਾਂ ਲੀਡਰਾਂ ਨੂੰ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਦੇਣਾ ਚਾਹਨਾ ਕਿਉਂਕਿ ਮੇਰੇ ਸਾਰੇ ਕੁਲੀਗ ਰਹੇ ਹੋਏ ਆ ਇਸ ਕਰਕੇ ਮੈਂ ਉਹਨੂੰ ਕਹਿਣਾ ਚਾਹਨਾ ਧਿਆਨ ਰੱਖਿਓ ਆਵਾ ਦਵਾਰਾ ਦੇਖ ਲਿਓ ਸੁਨੀਲ ਜਾਖੜ ਦੀ ਗਲਤੀ ਯਕੀਨ ਨਾ ਕਰਿਓ ਆਇਥੋਂ ਚੰਡੀਗੜ੍ਹ ਤੋਂ ਬਾਹਰ ਨਿਕਲਦੇ ਹੀ 골ਡਨ ਫੋਰੈਸਟ ਵਾਲੀ ਜਗ੍ਹਾ ਪਈ ਹੈ ਉਧਰਲੇ ਪਾਸੇ ਪੰਜਾਬ ਦੇ ਅੰਦਰ ਉਹ ਪੰਗੂ ਸਾਹਿਬ ਉਹਨਾਂ ਦਾ ਹਾਲ ਦੇਖ ਲਿਓ ਕੀ ਹੋਇਆ ਸੀਗਾ ਹਜ਼ਾਰਾਂ ਕਰੋੜ ਦੀ ਜ਼ਮੀਨ ਹੈ ਇਹ ਕਰਕੇ ਵੀ ਸਾਡੀ ਤੁਹਾਨੂੰ ਸਾਨੂੰ ਜ਼ਮੀਨ ਤੋਂ ਦਿਓ ਪੈਸੇ ਥੋੜੀ ਜ਼ਮੀਨ ਅਸੀਂ ਖਰੀਦ ਕੇ ਤੇ ਇਹਦੇ ਅਸੀਂ 4 ਗੁਣਾ ਅੱਜ ਉਹਨਾਂ ਨੇ ਬਿਆਨ ਕੀਤਾ ਸਾਹਿਬ ਦੇ ਲੱਗਿਆ 400 ਗੁਣਾ 400% ਵਾਦਾ ਮਤਲਬ 4 ਗੁਣਾ ਥੋੜੀ ਕੀਮਤ ਅਸੀਂ ਕਰਕੇ ਤੁਹਾਨੂੰ ਦੇਤੀ ਆ ਸਿਰਫ ਤੇ ਸਿਰਫ ਲੋਕਾਂ ਨੂੰ ਬੇਵਕੂਫ ਬਣਾ ਰਹੀ ਸਰਕਾਰ ਹੈ ਹਸ ਬਿਕਮ ਹੈ ਕੌਨਸੀ ਗਵਰਨਮੈਂਟ ਲੋਕਾਂ ਨੂੰ ਇਹਦਾ ਆਪਣਾ ਚੰਗਾ ਮਾੜਾ ਦੇਖ ਕੇ ਫੈਸਲਾ ਕਰਨਾ ਚਾਹੀਦਾ ਹੈ ਤੇ ਕਈ ਲੋਕਾਂ ਦੇ ਆ ਵੀ ਬਿਆਨ ਆ ਰਹੇ ਵੀ ਜੇ ਕੱਲਾ ਸਰਕਾਰ ਬਦਲ ਗਈ ਫਿਰ ਸਾਡੀ ਜ਼ਮੀਨ ਜਿਹੜੀ ਲੈ ਕੇ ਬੈਠੇ ਉਹਦਾ ਕਰਨਗੇ ਕੀ ਸਰ ਸਰਕਾਰ ਬੀਜੇਪੀ ਦੀ ਬਣਾਓ ਕਿਸਾਨ ਦੀ ਜ਼ਮੀਨ ਨੂੰ ਕੋਈ ਹੱਥ ਨਹੀਂ ਲਾ ਸਕੂਗਾ ਸਭ ਦੀ ਮਰਜ਼ੀ ਦੇ ਬਿਨਾਂ ਤੁਸੀਂ ਆਪਣੇ ਮਾਲਕ ਰਹੋਗੇ ਕਿ ਜਿਹੜੇ ਕਿਸੇ ਨੇ ਹੱਥ ਪਾ ਲਿਆ ਜਿਹੜੇ ਕੋਈ ਮੰਤਰੀ ਹੈ ਚ ਚੀਮਾ ਸਾਹਿਬ ਤੁਹਾਨੂੰ ਕਿਤੇ ਦਿੱਤੀ ਚੀਫ ਨਿਸਚਰਾ ਚਾਂਸਾ ਦੇ ਕੇ ਸਾਈਨ ਨਾ ਕਰਦੇ ਹੋ ਪੰਗੂ ਸਾਹਿਬ ਕਹਿੰਨੀ ਦੇਖ ਲਿਓ ਤੇ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਧਿਆਨ ਕਰ ਲਿਓ ਚੁਟਕਲੇ ਸੁਣਾਉਣ ਨਾਲ ਇਹ ਤਾਂ ਉੱਡ ਜਾਣਗੇ ਕਹਿੰਦੇ ਉੱਠਾਂ ਵਾਲੇ ਤੁਰ ਜਾਣਗੇ ਬਾਚੇ ਪਾਲਦੀ ਫਿਰਾਂਗੇ ਤੋਂ ਇਹਨਾਂ ਨੂੰ ਇਹ ਕੇਜਰੀਵਾਲ ਸਾਹਿਬ ਉਹਦੇ ਤੇ ਇੱਥੋਂ ਸਮੇਟ ਕੇ ਦਿੱਲੀ ਭੇਜ ਦੇਣਗੇ ਜਾ ਵੜਨਗੇ ਮਗਰ ਜਵਾਬ ਤੁਹਾਨੂੰ ਦੇਣਾ ਪਊਗਾ ਆ ਜਿਹੜਾ ਤੁਸੀਂ ਹਜ਼ਾਰਾਂ ਏਕੜ ਜ਼ਮੀਨ ਨੂੰ ਕਬੂਲ ਕਰ ਜਾ ਰਹੇ ਲੋਕਾਂ ਦੀ ਜ਼ਮੀਨ ਹੈ ਲੋਕਾਂ ਦੇ ਖੂਨ ਪਸੀਨੇ ਦੀ ਪਸੀਨੇ ਦੀ ਕਮਾਈ ਹੈ ਇਸ ਕਰਕੇ ਮੇਰੀ ਇੰਨੀ ਬੇਨਤੀ ਹੈ ਵੀ ਇਸ ਜ਼ਮੀਨ ਨੂੰ ਹੱਥ ਅਗਰ ਤੁਸੀਂ ਲਾਣੇ ਹੋ ਤੁਸੀਂ ਕਿਸਾਨ ਦੇ ਜਿਹਦੇ ਤੁਸੀਂ ਬਾੜੇ ਪੱਕ ਪਾਤੀ ਬਣੇ ਬੈਠੇ ਸੀਗੇ ਜਿਹਨਾਂ ਕਿਸਾਨਾਂ ਨੂੰ ਤੁਸੀਂ ਉਤੋਂ ਮੀਟਿੰਗ ਚੋਂ ਬਾਹਰ ਭਜਾਇਆ ਆ ਤੁਸੀਂ ਲੋਕਾਂ ਦੇ ਨਾਲ ਬੜਾ ੱੱਕਾ ਕਰ ਰਹੇ ਹੋ ਆਹ ਕੌਨਸੀ ਸਕੀਮ ਸਰਕਾਰ ਦੇ ਕੰਮ ਨਹੀਂ ਤੁਸੀਂ ਲੋਕਾਂ ਦੀ ਭਲਾਈ ਦੇ ਕੰਮ ਕਰੋ ਲੋਕ ਤੁਹਾਡੇ ਨਾਲ ਖੜਨਗੇ ਪਰ ਇਸ ਗੱਲ ਦਾ ਅਸੀਂ ਬੀਜੇਪੀ ਡਟ ਕੇ ਵਿਰੋਧ ਕਰੂਗੀ ਤੇ ਆ ਲੋਕਾਂ ਦੀ ਜਿਹੜੀ ਜ਼ਮੀਨਾਂ ਹੈ ਵਾਪਸ ਮਲਕੀਅਤ ਉਹਨਾਂ ਨੂੰ ਬਹਾਲ ਕਰਾਂਗੇ ਧੰਨਵਾਦ ਜੀ ਆਹ ਕਿਸਤੇ ਦਾ ਮੇਜ ਜੋ ਕੱਲ ਭੋਰ ਵਿਜੇਪਤਾਪ ਨੂੰ ਸਸਪੈਂਡ ਕੀਤਾ ਗਿਆ ਹੈ तो वो बड़ा और का मुद्दा और क्या कहते हैं उन्होंने मलेशिया के ऊपर जो ना जो कार्रवाई थी उसके ऊपर सवाल खड़े किए देखिए कुंवर कि विजय प्रताप जी एक बहुत ही रिप्यूटेड बड़ा उनका नाम आईपीएस अधिकारी पुलिस के ऑफिसर रहे हैं आला ऑफिसर रहे हैं आम आदमी कोई मेरे जैसा ना समझ आदमी इनकी झांसों में आ जाए तो और बात है परंतु एक पुलिस अधिकारी होने के नाते मैं समझता हूं कि जब दो हजार सतारह के अंदर चौदह के अंदर सतारह में जब ये केजरीवाल साहब उस आतंकवादी के घर में जाके रुके थे बबर खालसा के उस करिंदे के घर पे जाके रुके थे मैं समझता हूँ आम पंजाबी को भी उसका इनकी मंशा का पता लग गया था और आप तो कुंवर साहब आप तो खुद पुलिस अधिकारी थे आप इनके जल्सों में कैसे आ गए आपको क्या लगा कि ये बदलाव कर देंगे जो लोग आतंकियों के साए में पनप रहे हैं आतंकियों के पैसे से बनी हुई ये सरकार आज पंजाब में अमन शांति आज है कहां पे इनके साथ इस पाप के अंदर और विजय प्रताप जी जाने अनजाने आप भी इस पाप के अंदर बाकी हो गए इसका फैसला आपको लेना पड़ेगा कि आपने सही कदम उठाया था गलत उठाया था ਦਸਰੇ ਆਕਾਲੀ ਕਾਂਗਰਸ ਆਕਾਲੀ ਨੂੰ ਕਾਂਗਰਸੀ ਵਿਕੇ ਨੂੰ ਕਹਿੰਦੇ ਪਹਿਲਾਂ ਇਹਨਾਂ ਤੇ ਹੀ ਕਹਿਣਾ ਹੁੰਦਾ ਕਿ ਮਟੀਰੀਅਲ ਤੇ ਕਿੱਡਾ ਇੱਕ ਨਾਮ ਹੁੰਦਾ ਪਰ ਹੁਣ ਇਹ ਮਟੀਰੀਅਲ ਦੇਖਦੇ ਕੋਣ ਗਿਰਗਟ ਹੈ ਕਿ ਨਹੀਂ ਹੈ ਪਹਿਲੇ ਆਪਣੇ ਪ੍ਰਧਾਨ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲੈਣ ਵਿਧਾਨ ਸਭਾ 'ਚ ਖੜਕੇ ਕਿਹਾ ਸੀ ਉਹਨਾਂ ਨੂੰ ਵੀ ਬਰਾਬਰ ਕੱਟ ਕਰੇ ਤੇ ਖੜਾ ਕਰ ਦੇਣ ਕੋਈ ਗਿਰਗਟ ਨਹੀਂ ਦੇਣਾ ਜਿਨ੍ਹਾਂ ਦਾ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਤੇਰੇ ਤੇ ਸਵੇਰੇ ਪਰਚਾ ਕਰੂੰਗਾ ਅੱਖ 'ਚ ਅੱਖ ਪਾ ਕੇ ਗੱਲ ਪਰਚਾ ਹੈ ਕਿਤੇ ਜੀਮਾ ਸਾਹਿਬ ਉਹ ਹੀ ਜਵਾਬ ਦੇ ਦਿਓ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਮੈਂ ਮੈਨੂੰ ਪਤਾ ਲੱਗਿਆ ਤਰਵਿਸ਼ਾਲਾ ਮੈਂ ক্রিকেট ਮੈਚ ਦੇਖਣ ਗਿਆ ਸੀ ਉਹਨਾਂ ਨੇ ਦੱਸਿਆ ਪੁਰਾਣੇ ਮੱਖੇ ਮੰਤਰੀ ਨੇ 2 ਕਰੋੜ ਰੁਪਏ ਦੀ ਹੋਕਰੀ ਦੇਣੀ ਕੀਤੀ ਹੈ ਮੈਂ ਸਵੇਰੇ ਫੜ ਕੇ ਅੰਦਰ ਕਰੂੰਗਾ ਕਿੱਥੇ ਹੈ ਸੋ ক্রিকেট ਵਾਲਾ ਕੰਮ ਛੱਡੋ ਤੇ ਜਿਹੜਾ ਕੰਮ ਲੋਕਾਂ ਨੂੰ ਆਖਿਆ ਸੀਗਾ ਪਰ ਇਹ ਨਾ ਮੁੱਖ ਮੰਤਰੀ ਜੀ ਦਾ ਭਰੋਸਾ ਕੌਣ ਕਰੂਗਾ ਸਾਡੇ ਮੁੱਖ ਮੰਤਰੀ ਜੀ ਇਹਦਾ ਤਾਂ ਜਵਾਬ ਬਹੁਤ ਕੁਝ ਦੀ ਹੈ ਨਾ ਕਿਹਾ ਮੁੱਖ ਮੰਤਰੀ ਜੀ ਕੋਲ ਕੋਈ ਪੁੱਛਣ ਵਾਲੀ اپੋਜੀਸ਼ਨ ਨਹੀਂ ਹੈ ਨਹੀਂ ਸੋ اپੋਜੀਸ਼ਨ ਤਾਂ ਗੋਦੀ ਟੇਕੇ ਬੈਠੀ ਹੈ ਇਸੇ ਕਰਕੇ ਪਰਚੇ ਨਹੀਂ ਹੋ ਰਹੇ ਜਿਹੜੇ ਸਵਾਲ اپੋਜੀਸ਼ਨ ਨਹੀਂ ਪੁੱਛੂਗੀ ਅਸੀਂ ਇਸ ਗੱਲ ਦਾ ਵੀ ਜੋ ਉਹਨਾਂ ਨੇ ਹੋਰ ਕੁਝ ਕਿਹਾ ਐ ਅਸੈਂਬਲੀ 'ਚ ਉਹਦਾ ਜਵਾਬ ਚਾਹੀਦਾ ਸਰ ਸਾਬ ਗੱਲ ਚਿੱਟੇ ਦੀ ਹੋ ਰਹੀ ਹੈ ਕਹਿੰਦੇ ਭਾਜਪਾ ਦੇ ਕਾਲੀ ਕੋਲ ਸੱਤ ਮੈਂਸਤਾਨਾਂ ਬਚ ਰਹੀ ਹੈ ਚਿੱਟਾ ਕੌਣ ਲੈ ਕੇ ਆਇਆ ਦੇਖੋ ਚਿੱਟਾ ਲੈ ਕੇ ਆਣ ਤੇ ਚਿੱਟੇ ਵਾਲੇ ਚੱਕਰ 'ਚ ਤਾਂ ਸਾਰੇ ਪਾਸੇ ਬੈਠੇ ਤੇ ਤੁਹਾਨੂੰ ਲੋਕਾਂ ਨੇ ਇੱਥੇ 96 ਐਮ.ਐਲ.ਏ. ਦੇ ਹੀ ਬਿਠੇ ਹੋ ਇਹ ਅੱਜ ਹੋ ਕੀ ਰਿਹਾ ਜਿਸ ਜਿਹਨੂੰ ਤੁਸੀਂ ਲੈ ਕੇ ਆਏ ਸੀ ਕੋਹਰ ਵਿਸ਼ਾ ਉਹ ਜੇ ਪ੍ਰਤਾਪ ਜੀ ਕਹਿੰਦੇ ਮੇਰੇ ਨਾਮ ਨੂੰ ਵੋਟਾਂ ਪਈਆਂ ਫਿਰ ਚਿੱਟੇ ਵਾਲੇ ਮਸਲੇ 'ਚ ਉਹ ਨਹੀਂ ਬੋਲ ਰਹੇ ਉਹ ਕੀ ਬੋਲ ਰਹੇ ਸਸੂ ਲੋਕ ਕੀ ਕਰੇ ਗ੍ਰਿਕਟ ਦਾ ਬਾਕੀ ਹੋਣਾ ਇੱਕ ਹੋਰ ਵਿਜੇ ਪ੍ਰਤਾਪ ਜਿੰਨ ਤਾਂ ਕਰੇ ਜਾ ਕੇ ਖੁਦ ਕੇਂਜਰੀਵਾਲ ਸਾਹਿਬ ਲੈ ਕੇ ਸੀ 5 ਮਿੰਟ ਬੋਲਣ ਵਾਸਤੇ ਵਿਧਾਨ ਸਭਾ ਚ ਉਹਨਾਂ ਨੇ ਤਰ ਲਿਹਾੜੇ ਕੱਢ ਲਏ ਉਹ ਕੇ ਮੰਤਰੀ ਦੇ ਮੈਨੂੰ 5 ਮਿੰਟ ਟਾਈਮ ਤਾਂ ਦੇ ਦਿਓ ਉਹਦੀ ਜਵਾਨ ਤਾਲਾਬੰਦੀ ਕਰ ਰੱਖੀ ਐ ਆ ਸਰਕਾਰ ਟੋਟਲੀ ਸਾਬ ਪੈਸੇ ਕਮਾਣ ਕੇ ਲੱਗੀ ਹੋਈ ਐ ਕਈ ਸਾਥੀ ਕਹਿ ਦਿੰਦੇ ਐ ਮੈਂ ਪਹਿਲਾਂ ਐ ਇਹਨਾਂ ਨੂੰ ਕਹ ਸੀ ਪੁਰਾਣੇ ਟਾਈਮ ਦੇ ਅੰਦਰ ਤਾਂ ਲੋਕ ਜਿਹੜੇ ਆ ਲੀਡਰ ਛੇਤੀ कमाई ਕਰਨ ਵਾਸਤੇ ਰਾਜਨੀਤੀ ਚ ਆਂਦੇ ਉਹ ਹਰੇਕ ਮਿਨਿਸਟਰੀ ਨੂੰ ਏਟੀਐਮ ਸਮਝਦੇ ਸੀ ਮੰਤਰੀ ਬਣੇ ਤੇ ਪੈਸੇ ਕਢ ਲਾਂਗੇ ਕੇਜਰੀਵਾਲ ਸਾਹਿਬ ਦੇ ਦਿੱਲੀ ਵਾਲੀ ਟੀਮ ਨੇ ਆ ਕੇ ਪੰਜਾਬ ਨੂੰ ਇੱਕ ਬੈਂਕ ਬਣਾਤਾ ਵੀ ਨਿਚੋੜ ਕੇ ਪੰਜਾਬ ਨੂੰ ਲੈ ਜਾਓ ਏਟੀਐਮ ਚ ਤੇ ਥੋੜੇ ਬਹੁਤ ਹੀ 5000 ਰੁਪਏ ਸ਼ਾਇਦ ਇੱਕ ਮੌਕੇ ਤੇ ਨਿਕਲਦੇ ਇਹਨਾਂ ਨੇ ਹਜ਼ਾਰਾਂ ਕਰੋੜ ਇਸ ਨੂੰ ਕੱਢਣ ਦੀ ਸਕੀਮ ਬਣਾਈ ਹੈ ਉਹ ਪੰਜਾਬ ਦੇ ਖੂਨ ਪਸੀਨੇ ਦੀ ਕਮਾਈ ਹੈ ਉਹ ਭਾਜਪਾ ਨੂੰ ਨਹੀਂ ਕੱਢਣ ਦੇਉਣੀ ਧੰਨਵਾਦ ਜੀ ਡਾਕਟਰ ਵਿਕਰਮ ਮਜੀਠੀਆ ਕੋਈ ਕਾਰਵਾਈ ਹੋਈ ਉਹ ਤੇ ਤੁਸੀਂ ਕਿਵੇਂ ਦੇਖਦੇ ਹੋ ਕਿ ਵਾਕਿਆ ਉਹ ਸਹੀ ਆ ਗਲਤ ਸਹੀ ਸੁਣੀ ਜਾ ਕੋਰਟ ਹੈ ਨਹੀਂ ਕੋਰਟ ਤੇ ਪੇਸ਼ ਕਰਨਾ ਹੈ ਮੇਰਾ ਤਾਂ ਇੰਨਾ ਹੀ ਕਹਿਣਾ ਹੈ ਕਾਰਵਾਈ ਹੋਵੇ ਸਾਰਿਆਂ ਤੇ ਹੋਵੇ ਤੇ ਕਹਣ ਚੂਜ਼ ਕਰਨ ਦਾ ਕੋਈ ਕਿਸੇ ਕੋਲ ਅਧਿਕਾਰ ਨਹੀਂ ਮੁੱਖ ਮੰਤਰੀ ਸਾਹਿਬ ਨੂੰ ਕਿਸੇ ਕਨਸਟੀਟਿਊਸ਼ਨ ਨੇ ਇਹ ਅਧਿਕਾਰ ਨਹੀਂ ਦਿੱਤਾ ਵੀ ਜਿਹੜਾ ਉਹਨਾਂ ਦੇ ਪੈਰ ਫੜ ਲਵੇ ਉਹਦੇ ਤੇ ਪਰਚਾ ਕਰਨ ਦੀ ਲੋੜ ਨਹੀਂ ਤੇ ਜਿਹੜਾ ਉਹਨਾਂ ਨੂੰ ਮੁਛ ਤੇਤਾ ਦੇ ਕੇ ਵੰਗਾਰ ਦੇ ਉਹਦੇ ਤੇ ਰੇਡ ਕਰਵਾ ਦਿਓ ਇਸ ਕਰਕੇ ਜਿਨ੍ਹਾਂ ਨੇ ਪੈਰ ਫੜਿਆ ਜਾ ਕੇ ਰਾਤ ਨੂੰ ਹਨੇਰੇ 'ਚ ਉਹਨਾਂ ਦੇ ਪਰਚੇ ਕਰਾਉ ਜਿਨ੍ਹਾਂ ਦੇ ਨਾਂ ਮੁੱਖ ਮੰਤਰੀ ਜੀ ਨੇ ਲਏ ਸੀਗੇ ਉਹਨਾਂ ਦੇ ਵੀ ਖਾਤੇ ਫਰੋਲੋ ਇਹ ਬਾਕੀ ਵੀ ਆਪਣੇ ਲੀਡਰਾਂ ਦੇ ਵੀ ਫਰੋਲੋ ਬਾਕੀ ਸਾਰੇ ਲੀਡਰਾਂ ਦੇ ਇਨਰਸਪੈਕਟਿਵ ਚਾਹੇ ਕੋ ਬੀਜੇਪੀ ਦੇ ਹੈ ਚਾਹੇ ਕਾਂਗਰਸ ਦੇ ਹੈ ਚਾਹੇ ਆਮ ਆਦਮੀ ਪਾਰਟੀ ਦੇ ਹੈ ਅਕਾਲੀਆਂ ਦੇ ਸਾਰੇ ਦੇ ਖਾਤੇ ਫਰੋਲੇ ਜਾਣ ਲੋਕਾਂ ਦੇ ਸਾਹਮਣੇ ਕਹ ਜਿਹੜੇ ਲੀਡਰਾਂ ਦੀ ਬਦਨਾਮੀ ਹੋ ਰਹੀ ਹੈ ਸਾਰਿਆਂ ਦੀ ਵੀ ਸਾਰੇ ਚੋਰ ਹੈ ਉਹਦਾ ਅਕਲ ਖਤਮ ਲੱਗੀ ਜੈ ਕਰੋ ਸਾਡੇ ਇੱਕ ਸਵਾਲ ਆ ਜਿਹੜੀ ਦੋਸਿਆ ਮੋ ਦੇ ਵਿੱਚ ਸਿਆਸਤ ਜੰਨੀ ਕੈਪਟਨ ਸਾਹਿਬ ਦੇ ਸਾਹਮਣੇ ਨਾ ਉਸ ਤੋਂ ਬਾਅਦ ਬਦਲਾਖੋੜੀ ਦੀ ਸਿਆਸਤ ਜੀ ਇਹ ਇਸ ਤੋਂ ਇਹ ਰਾਹ ਤੇ ਕਿ ਦੁਆਰਾ ਫੇਰ ਉਹੀ ਸਿਆਸਤ ਸ਼ੁਰੂ ਹੋ ਗਈ ਹੈ ਦੇਖੋ ਸਿਆਸਤ ਜਿਹੜੀ ਹੈ ਲੋਕਾਂ ਦੀ ਸੇਵਾ ਵਾਸਤੇ ਆ ਤਾਂ ਬਦਲਾਅ ਲੈ ਕੇ ਆਏ ਸੀ ਇਸ ਕਰਕੇ ਲੋਕਾਂ ਨੂੰ ਜ਼ਿਆਦਾ ਚੁੰਮੀ ਹੈ ਆ ਬਦਲਾਅ ਆ ਤਾਂ ਕੰਮ ਕੋਈ ਨਹੀਂ ਕਰ ਦਿੰਦਾ ਆ ਤਾਂ ਸਾਰਿਆਂ ਨੇ ਕਰਦੇ ਨੇ ਸੀ ਇਸ ਕਰਕੇ ਆ ਜਿਹੜਾ ਕੰਮ ਹੈ ਬਰਾਬਰ ਤਾਂ ਕਰਨ ਜੇ ਸਾਰਿਆਂ ਨੂੰ ਲੈ ਲੈਣ ਤੇ ਬਦਲਾਖੋੜੀ ਦੀ ਗੱਲ ਲਿਆਂਦੇ ਨੇ ਤਾਂ ਸਿੱਧੀ ਜੀ ਗੱਲ ਹੈ ਇੱਕ ਪੰਜਾਬੀ ਜੀ ਨੇ ਗੋਡੇ ਨਹੀਂ ਟੋਕੇ ਟੇਕੇ ਇਹਨਾਂ ਨੇ ਭਗਵੰਤ ਮਾਨ ਦੇ ਸਾਹਮਣੇ ਉਹਨੇ ਮੁੱਛਾਂ ਤਾ ਦੇ ਕੇ ਕਹਿਦਾ ਬਿਲਾ ਮੇਰਾ ਬਗਾਲ ਲੈ ਕੋਈ ਹੈ ਉਹਦੇ ਤੇ ਰੇਡ ਕਰਤੀ ਜਿਹੜਾ ਰਾਤ ਨੂੰ ਪੈਰ ਫੜਿਆ ਉਹ ਅੱਜ ਕੱਲ ਰਾਤ ਨੂੰ ਜਾ ਕੇ ਵਧਾਈਆਂ ਦੇ ਰੇ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਵਧੀਆ ਕੀਤਾ ਜੀ ਜਗਤ ਸਿੰਘ ਗੋਰ ਇਲੈਕਸ਼ਨ ਆ ਨਸ਼ੇ ਦੇ ਮੁੱਦੇ ਤੇ ਹੋਣਗੇ ਇਹ ਕਹਿੰਦੇ ਜਿਹੜੀ ਸਾਈਡ ਇਲੈਕਸ਼ਨ ਨੇ ਤੋਂ ਲੱਗਦਾ ਹੈ ਉਹਦੇ ਚ ਵੀ ਇਹ ਡਰਗਸ ਮੁੱਦਾ ਰਹੇਗਾ ਸਾਰੇ ਮੁੱਦੇ ਪੰਜਾਬ 'ਚ ਅਜਿਹਾ ਕਹਿੰਦਾ ਜਿੱਥੇ ਹੱਥ ਰੱਖੋਗੇ ਉੱਥੇ ਮੁੱਦਾ ਹੀ ਹੁੰਦਾ ਹੈ ਜੀ ਦਰਦ ਹੀ ਦਰਦ ਹੈ ਪੰਜਾਬ 'ਚ ਜਿੱਥੇ ਹੱਥ ਲਾਓਗੇ ਟੀਸ ਨਿਕਲੂਗੀ ਸਾਰੇ ਮੁੱਦੇ ਆਣਗੇ ਸਾਹਿਬ ਸਭ ਤੋਂ ਪਹਿਲਾਂ ਤਾਂ ਹੈ ਜਿਹੜੇ ਦੋਨੋਂ ਚੋਰ ਸਿਪਾਹੀ ਰਲੇ ਹੋਏ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਆ ਕਾਂਗਰਸ ਪੰਜਾਬ ਵਾਲੇ ਇਸ ਤੋਂ ਖੇੜਾ ਚੁੜਾਣ ਦੀ ਲੋੜ ਹੈ ਉਹਦੇ ਬਾਅਦ ਮੁੱਦੇ ਤਾਂ ਕਰਨੇ ਕਰਨੀ ਠੀਕ ਹੈ ਆਪਨੇ ਪੱਤਰੀ ਖਾਤਾ ਕਿ ਸਭੀ ਜੋ ਨੇਤਾ ਹੈ ਪ੍ਰੋਪਰਟੀ ਕਿੱਥੇ ਗਈ ਅੱਗੇ ਕੋਈ ਹੋਰ ਨਹੀਂ ਹੈ ਮੁੱਖ ਮੰਤਰੀ ਸਾਹਿਬ ਗੌਰ ਜਿਆਦਾ ਕਰਦੇ ਨਹੀਂ ਮੁੱਖ ਮੰਤਰੀ ਸਾਹਿਬ ਅੱਜ ਕੱਲ੍ਹ ਉਹ ਕੇ ਜੀਜ਼ ਰੂਮੇ ਲਗੇ ਹੋਏ ਹੈ ਕਿजरीवाल ਸਾਹਿਬ ਇੱਕ ਮੇਰਾ ਆਪਸੇ ਸਵਾਲ ਆਪ ਹੀ ਪਤਾ ਦਿਓ ਆਪ ਸਾਰੇ ਕਿਉਂਕਿ ਕਵਰ ਕਰਤੇ ਹੈ पिछले दिनों से जब से दिल्ली से समेट के इनको यहाँ पे गया है आजकल पंजाब सरकार की कैबिनेट मीटिंग कहाँ होती है आपने कभी सेक्रेटेरियट में जाके देखी सीएम हाउस में होती है क्योंकि एक फोटो खींच के बाहर कर देते हैं दूसरे ड्राइंग रूम में केजरीवाल साहब सिसोदिया साहब और फलाना साहब बैठे होते हैं वो सारे आके मीटिंग तो देखिए नॉर्मली क्या अगर किसी को बुलाना भी हो तो मुख्यमंत्री के बगल में कुर्सी लग जाती है हालात आज ये फुल अथॉरिटी आज मुख्यमंत्री के साथ कुर्सी नहीं लगती मुख्यमंत्री जी को साइड में किया जाता है सिसोरिया जी की कुर्सी ये हाल है तो ये आप किससे छुपी तो आप लोग ज्यादा बता सकते हैं धन्यवाद